ਉੱਤੋਂ ਤਾਂ ਸਾਡੇ ਤੇ ਆਖੇਂਗੇ ਦੀ ਸ਼ਰਾਬ ਵਾਲੇ ਬੰਦੇ ਵੜਦੇ ਆ, ਉੱਤੋਂ ਉੱਤੋਂ ਦਬਸ ਪਾਉਂਦੇ ਆ ਸਾਡੇ ਤੇ ਇਹ। ਪੁੱਤ, ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ।
ਇੱਕ ਸ਼ਰਾਬ ਵਾਲਾ ਠੇਕਾ ਚੁਕਵਾਉਣ ਦੇ ਲਈ ਬਜ਼ੁਰਗ ਔਰਤ ਨੂੰ ਟੈਂਕੀ ਉੱਪਰ ਚੜ੍ਹਨਾ ਪਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਬਜ਼ੁਰਗ ਔਰਤ ਉਤਰਦੇ ਹੋਏ ਟੈਂਕੀ ਤੋਂ ਦਿਖ ਰਹੇ ਹੋਣਗੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਜੋ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ।
ਸਾਡਾ ਧੱਕਾ ਠੇਕਾ ਰਖਾਉਣਾ ਮੁਰਦਾਬਾਦ, ਮੁਰਦਾਬਾਦ।
ਕਿ ਇਸ ਬਜ਼ੁਰਗ ਦੀ ਉਮਰ ਹੈ ਟੈਂਕੀ ਤੇ ਚੜ੍ਹਨ ਵਾਲੀ? ਅਸਲ ਦੇ ਵਿੱਚ ਸਰਕਾਰ ਦੀ ਅਫਸਰਸ਼ਾਹੀ ਸੁਣਵਾਈ ਨਹੀਂ ਕਰਦੀ ਤਾਂ ਗਰੀਬ ਲੋਕਾਂ ਨੂੰ ਵੀ ਇਹਨਾਂ ਟੈਂਕੀਆਂ ਦਾ ਰੁੱਖ ਕਰਨਾ ਪੈਂਦਾ। ਪੂਰੀ ਕਹਾਣੀ ਕੀ ਹੈ, ਕਿਉਂ ਟੈਂਕੀ ਤੇ ਚੜ੍ਹਨਾ ਪਿਆ ਤੇ ਕਦੋਂ ਤੋਂ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਕਿੱਥੇ-ਕਿੱਥੇ ਜਾ ਕੇ ਇਹਨਾਂ ਨੇ ਗੁਹਾਰਾਂ ਲਗਾਈਆਂ ਨੇ, ਇਸ ਦੀ ਇੱਕ ਇੱਕ ਗੱਲ ਤੁਹਾਨੂੰ ਸੁਣਾਉਂਦੇ ਹਾਂ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸਪਾਲ ਕੌਰ।
ਤੇ ਕਿੰਨੀ ਉਮਰ ਆ ਜੀ?
ਸੱਠ ਸੱਠ ਤੋਂ ਉੱਤੇ ਆ ਪੁੱਤ।
ਅਹ ਤੁਸੀਂ ਟੈਂਕੀ ਤੇ ਬੈਠੇ ਸੀ, ਸੁਣਿਆ ਵੀ ਅਹ, ਅਹ, ਟੈਂਕੀ ਤੇ ਬੈਠਣ ਤੋਂ ਬਾਅਦ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਹਾਂ ਪੁੱਤ, ਮੇਰੀ ਗੱਲ ਸੁਣ ਲਓ, ਅਸੀਂ ਸ਼ਰਾਬ ਆਏ ਸਾਡਾ ਠੇਕਾ ਚੱਕਿਆ ਜਾਵੇ ਇੱਥੋਂ।
ਅੱਛਾ।
ਹਾਂ, ਜਿਹੜੇ ਬੰਦੇ ਮਦਦ ਕਰਾਉਂਦੇ ਆ ਉਹ ਵੀ ਸਾਡੀ ਪਤਾ ਹੀ ਆ ਵੀ ਸਾਨੂੰ ਵੀ ਸਾਡੀ ਗਰੀਬਾਂ ਦੀ ਕੋਈ ਵੀ ਨਹੀਂ ਸੁਣਦੀ। ਮੈਂ ਗਿਆਰਾਂ ਵਜੇ ਚੜੀ ਸੀ ਬਾਈ, ਉਹ ਵੀ ਆ ਮੁੰਡੇ ਆ ਗਏ ਆਪਣੇ ਪ੍ਰਧਾਨ, ਇਹਨਾਂ ਦੇ ਆਖੇ 'ਚ ਉਤਰੇ ਹੀ ਨਹੀਂ। ਮੈਂ ਉਤਰਨਾ ਸੀ, ਮੈਂ ਤਾਂ ਮਰਨਾ ਮਨਜ਼ੂਰ ਆ, ਜਿੰਨ ਚਿਰ ਠੇਕਾ ਨਹੀਂ ਚੱਕੀ ਦਾ ਬਈ।
ਟੈਂਕੀ ਤੇ ਚੜਨ ਦਾ ਫੈਸਲਾ ਕਿਉਂ ਲਿੱਤਾ? ਹੋਰ ਵੀ ਹੱਲ ਹੋ ਸਕਦੇ ਸੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋ ਸਕਦੀ ਸੀ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾ ਸਕਦੀ ਸੀ।
ਸਰਪੰਚ ਸੁਣਦਾ ਹੀ ਨਹੀਂ ਬਾਈ, ਇਹ ਤਾਂ ਸੁਣਦਾ ਹੁਣ ਫਿਰ ਅ- ਤੁਹਾਨੂੰ ਸੱਦਣ ਦੀ ਲੋੜ ਹੀ ਨਹੀਂ ਸੀ, ਸਾਡੀ ਗੁਪਤ ਹੀ ਗੱਲ ਹੋ ਜਾਂਦੀ ਸੀ। ਵੇਖ ਵੇਖ ਪੁੱਤ, ਮੇਰੀ ਗੱਲ ਸੁਣ ਲਾ, ਅਬਲੂ ਆਇਆ ਦੇ ਨਾ ਸ- ਸਾਡੇ ਕੋਲੇ ਆਹ ਕੁਛ ਆਹ ਕੁਛ ਆ, ਹੁਣ ਮੈਨੂੰ ਗਰਮੀ ਚੜ ਗਈ। ਅਬਲੂ ਆ ਕੋਈ ਡੱਕਾ ਸਹੂਲਤ ਨਹੀਂ, ਇਹ ਸਾਡੇ ਪਿੰਡ ਦੀ ਸਹੂਲਤ ਵਰਤਦੇ ਆ। ਕਿਵੇਂ ਵਰਤਦੇ ਆ? ਅਸੀਂ ਵੋਟਾਂ ਪਾਈਆਂ ਉਸ ਨੂੰ, ਬਾਦਲ ਸਿੰਘ ਨੂੰ, ਫਿਰ ਪਹਿਲਾਂ ਅਸੀਂ ਕਾਂਗਰਸ ਨੂੰ ਵੋਟਾਂ ਪਾਈਆਂ, ਫਿਰ ਅਸੀਂ ਕੱਸੀ ਕੱਸੀ ਚਲਾਈ, ਸਾਡੀਆਂ ਵੋਟਾਂ ਨਾਲ ਕੱਸੀ ਚੱਲੀ, ਫਿਰ ਫਿਰ ਸਾਡੀ ਗ- ਗ੍ਰਿਡ ਹੋਇਆ, ਗ੍ਰਿਡ ਚੱਲਿਆ, ਫਿਰ ਬਿਜਲੀ ਨਹੀਂ ਵਰਤਦੇ ਇਹ ਸਾਡੀ। ਸਾਡੇ ਇੰਨੇ ਆਖੇ ਵੀ ਨਹੀਂ ਲੱਗਦੇ ਵੀ ਸਾਡਾ ਪਾਣੀ ਵਰਤਦੇ ਆ, ਸਾਡੀ ਬਿਜਲੀ ਵਰਤਦੇ ਆ। ਜੇ ਸਾਡੀਆਂ ਵੋਟਾਂ ਪਾਈਆਂ ਤਾਂ ਫੇਰ ਹੀ ਇਹ ਗਾਂ ਗਏ ਸਾਡੇ ਪਿੰਡ ਵਾਲੇ, ਇਹਨਾਂ ਨੂੰ ਸਹੂਲਤ ਕੋਈ ਵੀ ਨਹੀਂ ਮਿਲਦੀ ਅਬਲੂ ਵਾਲਿਆਂ ਨੂੰ।
ਤੇ ਠੇਕੇ ਨੂੰ ਲੈ ਕੇ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸ- ਠੇਕੇ ਨੂੰ ਬਾਈ ਸਾਡੇ ਘਰੇ ਬੰਦੇ ਵੜਦੇ ਨੰਗੇ ਪੁੱਤ, ਸਾਡੀਆਂ ਇੱਜ਼ਤਾਂ ਨੂੰ ਪੈਂਦੇ ਆ ਬੰਦੇ। ਪਹੀ ਵੇਖ ਲੈ ਕਿੰਨੀ ਕਾ ਪਹੀ ਦੇ ਵਿੱਚ ਸਾਡੇ ਘਰੇ ਵੜਦੇ ਆ ਬਈ। ਹਜੇ ਸਰਪੰਚ ਆ ਨਾ, ਦੋ ਚਾਰ ਘਰ ਆ ਆ ਤਾਂ ਤੁਸੀਂ ਧੱਕੇ ਨਾਲ ਘਰ ਪਾਏ ਆ ਬਈ। ਸਾਨੂੰ ਜਿਹਨੂੰ ਲੋੜ ਆ ਸਾਨੂੰ ਪੈਸੇ ਦੇ ਦੇਵੇ, ਅਸੀਂ ਤਾਂ ਗਾਂਹ ਜਾ ਵੜਾਂਗੇ, ਹੋਰ ਪਾ ਲਾਂਗੇ ਪੁੱਤ ਘਰ ਅਸੀਂ ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡਾ ਸਾਡਾ ਇੱਥੋਂ ਠੇਕਾ ਚੱਕਿਆ ਜਾਵੇ ਤਾਂ ਨਹੀਂ, ਸਾਡੇ ਪੈਸੇ ਦੇਣ ਸਣੇ ਠੇਕੇਦਾਰ ਦੇ ਦੇਵੇ ਪੈਸੇ, ਅਸੀਂ ਆਪਦਾ ਇੱਥੋਂ ਜਾ ਵੜਾਂਗੇ, ਸਾਨੂੰ ਕੋਈ ਦੁੱਖ ਨਹੀਂ।
ਹੂੰ ਹੂੰ
ਨਾ ਸਾਡੀ ਜ਼ਮੀਨ ਰੱਖੀ ਬੈਠੇ ਧੱਕੇ ਨਾਲ, ਨਾ ਸਾਨੂੰ ਸਾਡੇ ਠੇਕੇ, ਸਾਡੇ ਤਾਂ ਬਦਮਾਸ਼ੀ ਘਰਾਂ 'ਚ ਵਾੜਦੇ ਆ।
ਹੂੰ ਮਾਤਾ, ਕਿੰਨੀ ਦੂਰ ਆ ਤੁਹਾਡੇ ਘਰ ਇੱਥੋਂ?
ਹੂੰ ਆਹ ਅਸੀਂ ਦਾਲ ਹੀ ਆ ਪੁੱਤ, ਨਾਲ ਹੀ ਅਸੀਂ ਹੱਥ ਨੂੰ ਤੜਕੇ ਸੌ ਸਮਾਨ ਲੈਣ ਜਾਣਾ ਪੁੱਤ। ਅਸੀਂ ਗਰੀਬਾਂ ਦੇ ਘਰਾਂ 'ਚ ਕੀ ਕੁਛ ਕੀ ਨਹੀਂ ਪਿਆ ਹੁੰਦਾ, ਕੀ ਪਿਆ ਹੁੰਦਾ ਕੁਛ, ਉਹੀ ਕਰਕੇ ਖਾਣੀ, ਦੁੱਧ ਵੀ ਲੈਣ ਜਾਣਾ, ਸਬਜ਼ੀ ਵੀ ਲੈਣ ਜਾਣੀ, ਕੋਈ ਤੇਲ ਵੀ ਲੈਣ ਜਾਣਾ।
ਹੂੰ
ਮੈਨੂੰ ਐਂ ਦੱਸੋ ਪੁੱਤ।
ਹੂੰ ਠੀਕ ਹੈ। ਤੁਹਾਨੂੰ ਜਿਹੜਾ ਟੈਂਕੀ ਤੇ ਚੜਨਾ ਪਿਆ ਸੀ ਜੀ?
ਸਾਨੂੰ ਬੇਟੇ ਆਹ ਠੇਕੇ ਦੀ ਬਹੁਤ ਦੁੱਖ ਸੀ ਬੇਟੇ।
ਅੱਛਾ ਜੀ।
ਇੱਥੇ ਸਾਨੂੰ ਨੰਗੇ ਬੰਦੇ ਬਹੁਤ, ਸਾਨੂੰ ਇੰਨੀ ਤਕਲੀਫ ਆਉਂਦੀ ਸੀ ਜਿਹੜੀ ਪੁੱਛਣਾ ਹੀ ਕੀ ਆ।
ਹੂੰ
ਸਾਨੂੰ ਦੋ ਤਿੰਨ ਸਾਲ ਹੋ ਗਏ ਇਹਨਾਂ ਨਾਲ ਵੀ ਬਹਿਸਤੀ ਕਰਦਿਆਂ ਨਾਲ। ਅਸੀਂ ਆਖਦੇ ਸੀ ਵੀ ਚੱਲ ਕੋਈ ਨਾ, ਹਟ ਜਾਣਗੇ, ਹਟ ਜਾਣਗੇ। ਮੈਂ ਆਪਦੇ ਪੁੱਤ ਤੋਂ ਲੜਾਈ ਤੋਂ ਡਰਦੀ ਸੀ ਤੇ ਪਰ ਇਹ ਸਾਡੇ ਘਰੇ ਸਾਡੀਆਂ ਵੀਡੀਓ ਬਣਾ ਬਣਾ ਕੇ, ਸਾਨੂੰ ਨਹੀਂ ਸੀ ਪਤਾ ਵੀ ਇਹ ਵੀਡੀਓ ਬਣਾਈ ਜਾਂਦੇ ਆ, ਸਾਡੀਆਂ ਵੀਡੀਓ ਬਣਾ ਬਣਾ ਕੇ ਵੱਡੇ ਵੱਡੇ ਦਫ਼ਤਰ ਅਫਸਰਾਂ 'ਚ ਦੇ ਆਏ।
ਹੂੰ
ਤੇ ਮੈਂ ਇਹਨਾਂ ਦਾ ਕੀ ਚੱਕਿਆ ਸੀ ਹੈਂ? ਇਹਨਾਂ ਨੂੰ ਉੱਤੋਂ ਤਾਂ ਸਾਡੇ ਤੇ ਆਖੇਂਗੇ ਦੀ ਸ਼ਰਾਬ ਵਾਲੇ ਬੰਦੇ ਵਾੜਦੇ ਆ, ਉੱਤੋਂ ਉੱਤੋਂ ਦਬਸ ਪਾਉਂਦੇ ਆ ਸਾਡੇ ਤੇ। ਇਹ ਪੁੱਤ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ, ਇਹ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ।
ਹੂੰ
ਕਿਹੜੀ ਗੱਲੋਂ ਦਿੰਦੇ ਆ ਧਮਕ? ਨਾ ਇਹਨਾਂ 'ਚ ਐਡੀ ਵੱਡੀ ਗਲਤੀ।
ਹੂੰ
ਮੈਂ ਤੜਕੇ ਦੀ ਨੌ ਵਜੇ ਦੀ ਚੜੀ ਵੀ ਹਾਂ ਟੈਂਕੀ ਦੇ ਇਸ ਗੁੱਸੇ ਦੇ ਵਿੱਚ। ਨਹੀਂ ਅੱਜ ਮੈਂ ਮਰ ਜਾਣਾ ਸੀ ਜੇ ਤੁਸੀਂ ਨਾ ਆਉਂਦੇ।
ਹੂੰ ਕਾਹਤੋਂ ਧਮਕੀਆਂ ਦਿੰਦੇ ਆ ਤੁਹਾਡੇ ਪੁੱਤ ਨੂੰ ਜੀ?
ਇਹ ਸਾਡੇ ਪੁੱਤ ਨੂੰ ਧਮਕੀਆਂ ਦਿੰਦੇ ਆ ਕਿ ਸਾਡਾ ਠੇਕਾ ਚੁਕਾਉਂਦੇ ਆ ਵੀ ਸਾਡਾ, ਹਾਂ ਵੀ ਠੇਕਾ ਚੁਕਾਉਂਦੇ ਆ।
ਕਹਿੰਦੇ ਠੇਕਾ ਚੁਕਾਉਂਦੇ ਆ।
ਆਹ ਸਾਡੇ ਪਿੰਡ ਦੀ ਪੈਲੀ ਆ, ਆਹ ਵੀ ਸਾਡੇ ਪਿੰਡ ਦੀ ਦੁਕਾਨ ਦੇ ਵਿੱਚ, ਪਿੰਡ ਦੀ ਪੈਲੀ ਦੇ ਵਿੱਚ ਪਾਇਆ ਇਹਨਾਂ ਨੇ ਧੱਕੇ ਨਾਲ, ਗੋਲੀ ਨਾਲ ਸਾਡੀ ਪੈਲੀ ਛਡਾਈ ਹੈ ਪਿੰਡ ਦੀ।
ਨਹੀਂ, ਠੇਕਾ ਕਿਉਂ ਚੁਕਾਉਂਦੇ ਹੋ ਤੁਸੀਂ, ਕੀ ਤਕਲੀਫ ਆ?
ਸਿੱਧਾ ਸਾਨੂੰ ਦ- ਦਿੱਕਤ ਆਉਂਦੀ ਹੈ ਭਰਾਵਾ, ਬੰਦੇ ਰਾਹ ਬੰਦ ਕਰ ਦਿੰਦੇ ਆ ਬਾਈ, ਇੱਥੋਂ ਆਹ ਰੋਡ ਹੀ ਬੰਦ ਕਰ ਦਿੰਦੇ ਆ ਪੁੱਤ।
ਆਹ ਸਾਡੇ ਨਿੱਕੇ ਨਿੱਕੇ ਜਵਾਕ ਆ, ਕਿੰਨੇ ਕਿੰਨੇ ਹਾਤੇ ਨੇ ਦੇਖੋ ਆ ਹਾਤਿਆਂ ਕਰਕੇ ਕੁੱਤਿਆਂ ਦੀਆਂ ਤੁਹਾਡਾ ਰੋੜੀ ਬਣੀ ਰਹਿੰਦੀ, ਪੰਦਰਾਂ ਵੀਹ ਕੁੱਤੇ ਇੱਥੇ ਜਾਮ ਰਹਿੰਦਾ ਜੀ।
ਨਿੱਕਾ ਨਿੱਕੇ ਨਿੱਕੇ ਆ, ਕਿੰਨੇ ਹੱਥ ਕੁੱਤੇ ਨੇ ਬਣੀ ਰਹਿੰਦੀ ਹੈ ਪੁੱਤ, ਅਸੀਂ ਕਿੱਧਰ ਜਾਈਏ?
ਅਸੀਂ ਤਾਂ ਕਿਸੇ ਪਾਸੇ ਜਾਣ ਜੋਗੇ ਨਹੀਂ ਗੇ ਜੀ, ਇੱਥੇ ਇੰਨੇ ਕੁ ਦੁਖੀ ਹੋਏ ਪਏ ਆ, ਗੱਲਾਂ ਹੀ ਛੱਡ ਦਿਓ।
ਜੇ- ਜੇ- ਜਾਣ ਜੋਗਾ ਨਹੀਂ। ਉਲਟਾ ਉਲਟਾ ਉਹਨੂੰ ਆਇਆ ਤੇ ਤੁਸੀਂ ਦਿੰਦੇ ਧਮਕੀਆਂ ਆਏ ਹੁੰਦੇ ਆ ਵੀ ਘਰ ਕਿਉਂ ਪਾਇਆ, ਕਿਉਂ ਘਰ ਪਾਇਆ ਬਈ?
ਉਲਟਾ ਸਾਨੂੰ ਧਮਕੀਆਂ ਆਉਂਦੀਆਂ ਜੀ ਇਸ ਗੱਲ ਦੀਆਂ, ਤੁਸੀਂ ਸਾਡੇ ਠੇਕਾ ਚੁਕਾਉਂਦੇ ਆ, ਸਾਡੀਆਂ ਘਰ ਕਿਉਂ ਪਾਇਆ ਜੀ।
ਹਾਂ, ਖੜੀਆਂ ਹੁੰਦੀਆਂ। ਅਸੀਂ ਕਿਹੜਾ ਬਈ ਸਾਡੇ ਜਗ੍ਹਾ ਲੈ ਲੈਣ, ਅਸੀਂ ਇੱਥੇ ਜਾ ਵੜਾਂਗੇ। ਮੈਂ ਤਾਂ ਆਪਾ ਨਹੀਂ ਆ, ਤੁਸੀਂ ਸਾਡੇ ਪੈਸੇ ਦਿਓ, ਕੀਮਤ ਦਿਓ ਸਾਨੂੰ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਆਉਣ ਵਾਲੀ ਛੱਬੀ ਤਰੀਕ ਤੱਕ ਇਹ ਸਾਡਾ ਹੱਲ ਕੀਤਾ ਜਾਵੇ, ਨਹੀਂ ਅਸੀਂ ਦੁਬਾਰੇ ਫਿਰ ਧਰਨਾ ਲਾਵਾਂਗੇ ਜੀ।
ਕਰਦੇ ਧਰਨਾ ਲਾਵਾਂਗੇ,
ਅੱਗੇ
ਹੂੰ
ਇੱਥੇ ਹੀ ਬੈਠੇ ਰਹਿਣਾ ਹੁਣ।
ਕਦੋਂ ਤੋਂ ਠੇਕਾ ਇੱਥੇ ਹੈ?
ਇਹ ਠੇਕਾ ਕਈ ਪੁਰਾਣਾ ਜੀ, ਸਾਨੂੰ ਦਸ ਸਾਲ ਹੋ ਗਏ, ਬਹੁਤ ਪੁਰਾਣਾ।
ਪੁਰਾਣਾ ਹੀ ਹੈ ਬਾਈ, ਦਸ ਸਾਲ ਹੋ ਗਏ ਪੁਰਾਣਾ।
ਇਹ ਉੱਥੇ ਸੀ ਪਹਿਲਾਂ, ਮੁੜ ਕੇ ਚੱਕ ਕੇ ਇਹਨਾਂ ਨੇ ਇੱਧਰ ਸ਼ਿਫਟ ਕਰ ਲਿਆ, ਠੇਕੇਦਾਰਾਂ ਨਾਲ ਸਾਡੀ ਸਹਿਮਤੀ ਹੋ ਗਈ ਸੀ। ਹੁਣ ਚੱਕ ਕੇ ਫੇਰ ਆਹ ਦੁਕਾਨਾਂ 'ਚ ਫੇਰ ਅੱਜ ਰੱਖ ਗਏ, ਅੱਜ ਅੱਜ ਪੁਲਿਸ ਲਿਆ ਕੇ ਇੱਥੇ ਰੱਖ ਕੇ, ਕਿਤੇ ਚੱਕ ਕੇ ਉੱਧਰ ਰੋਜ਼ ਉੱਧਰ ਕਰ ਦਿੰਦੇ, ਸ਼ਰਾਬ ਨੂੰ ਹੁੰਡੇ ਦਵਾਉਂਦੇ ਰਹਿੰਦੇ ਆ ਜੀ।
ਫੇਰ ਰਾਤ ਨੂੰ ਅੱਧਨੇ ਕਿਤੇ ਇੱਥੇ ਕਰ ਲੈਂਦੇ, ਕਿਤੇ ਇੱਥੇ ਰੱਖ ਗਏ। ਇਹਨਾਂ ਨੂੰ ਤਾਂ ਪੁੱਤ ਮੇਰੀ ਗੱਲ ਸੁਣ ਲਾ,
ਹੂੰ
ਤੇ ਉਹ ਬੰਦਾ ਗੁਰਸਿੱਖ ਬੰਦਾ ਜਿਹੜਾ ਸ਼ਰਾਬ ਨੂੰ ਹੁੰਡੇ ਦਵਾਉਂਦਾ ਚੱਕ ਚੱਕ ਕੇ।
ਬੰਦਾ ਜਿਹੜਾ ਪੇਟੀਆਂ ਨੇ ਹੂੰਟੇ ਦਵਾਉਂਦਾ ਫਿਰਦਾ
ਨਹੀਂ, ਉਹ ਪ੍ਰਸ਼ਾਸਨ ਨੇ ਕਹਿਣਾ ਵੀ ਦੋ ਤਾਂ ਸਿਰਫ ਦੁਕਾਨਾਂ ਨੇ, ਇੱਕ ਹੀ ਦੁਕਾਨ ਸੰਨ ਚ ਆ ਵੀ ਦੂਜੀ ਦੁਕਾਨ 'ਚ ਰੱਖਿਆ ਉਹਨਾਂ ਨੇ, ਉਹਦੇ ਨਾਲ ਕੀ ਤਕਲੀਫ ਆ? ਪਹਿਲਾਂ ਤੁਸੀਂ ਉਧਰੋਂ ਚੁਕਵਾ ਕੇ ਇਧਰਲੇ ਪਾਸੇ ਰਖਵਾ ਦਿੱਤਾ ਜੀ।
ਤਕਲੀਫ ਪਰ ਸਾਨੂੰ ਸਾਰੀ ਆਈ, ਹੋਰ ਤੇ ਵਧੀਆ ਚੱਲੀ ਗਿਆ, ਵੀਹ ਦਿਨ ਚੱਲਿਆ, ਦੋ ਅਪ੍ਰੈਲ ਤੋਂ ਲੈ ਕੇ ਅਠਾਰਾਂ ਅਠਾਰਾਂ ਉੱਨੀ ਤੱਕ ਚੱਲਿਆ।
ਆ
ਕਹਿੰਦੇ ਸਾਡਾ ਇੱਕ ਗਰੀਬ ਦੇ ਪੁੱਤ ਨੇ ਠੇਕਾ ਚੁਕਾਤਾ, ਮੁੱਛਾਂ ਨੂੰ
ਹੂੰ ਹੂੰ
ਮੁੱਛਾਂ ਨੂੰ ਮੁੱਛਾਂ ਤੇ ਵੇ ਮੁੱਛਾਂ ਫਰਕ ਦੇ
ਵੱਟ ਦਿੰਦੇ ਆ ਜੀ।
ਹੂੰ
ਪੁੱਤ ਗਗਨਾ ਸਰਪੰਚ ਵੀ ਉਹ ਤਾਂ ਉਹਨਾਂ ਨੇ ਤਾਂ ਮੁੱਛਾਂ ਸਾਡੀ ਸਾਡੀ ਨਹੀਂ
ਤਾਂ ਦੱਸੋ ਹੁਣ ਕਿ ਅਸੀਂ ਕਿੱਧਰ ਜਾਈਏ? ਸਾਨੂੰ ਸਾਡੀ ਜਗ੍ਹਾ ਖਰੀਦ ਲੈਣ ਸਾਡੇ ਸਾਰੇ, ਅਸੀਂ ਹੋਰ ਚਲੇ ਜਾਂਦੇ ਆ ਜੀ।
ਹੂੰ ਨਹੀਂ ਬਿੱਟੂ ਵੀਰੇ, ਇੱਕ ਗੱਲ ਹੋਰ ਆ ਨਾ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਕਹਿਣੀ ਆ ਪ੍ਰਸ਼ਾਸਨ ਨੂੰ, ਜਿਹੜੇ ਠੇਕੇਦਾਰ ਆ, ਜਿਹੜੇ ਠੇਕਾ ਬਣਾ ਰਹੇ ਆ ਜਾਂ ਇੱਥੇ ਦਾਰੂ ਵੇਚਦੇ ਆ, ਤਾਂ ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਜਿਹੜੀ ਉਹ ਦੁਕਾਨ ਆ ਜਿੱਥੇ ਠੇਕਾ ਰੱਖਿਆ ਹੋਇਆ, ਉਹ ਦੁਕਾਨ ਆ ਜਿਹੜੀ ਟੁੱਟੀ ਆ, ਡਿੱਗਣ ਵਾਲੀ ਹੋਈ ਪਈ ਆ।
ਨਹੀਂ ਸਾਡੀ ਕੋਈ ਡਿੱਗਣ ਵਾਲੀ ਨਹੀਂ, ਕੋਈ ਨਹੀਂ, ਉਹ ਤਾਂ ਡਿੱਗੀ ਨਹੀਂ ਚਾਹੀ ਸਾਨੂੰ।
ਜਮਾ ਸਾਈਡ ਤੇ ਵਧੀਆ ਚੱਲਦਾ ਹੁਣ ਜਾਣ
ਚੱਲਦਾ ਸੀ। ਐਵੇਂ ਜਾਣ ਕੇ ਆਵੇ ਬਹਾਨਾ ਬਣਾਈ ਫਿਰਦੇ ਆ।
ਇਹ ਤਾਂ ਕਹਿਣਗੇ ਕਿ ਦੁਕਾਨ ਛੋਟੀ ਆ।
ਇਹ ਕਮਾਈ ਖਾਂਦੇ ਆ ਬਾਈ, ਕਮਾਈ ਖਾਂਦੇ ਆ, ਕਮਾਈ ਖਾਂਦੇ ਆ, ਕਮਾਈ।
ਰੋਡ ਦੀ ਜਗ੍ਹਾ।
ਵੱਡੇ ਸੀ, ਸਾਨੂੰ ਮਤਲਬ ਕੋਈ ਨਹੀਂ, ਸਾਡਾ ਕੋਈ ਨਹੀਂ ਦੇਖਦਾ।
ਹਾਂ, ਕੋਈ ਕੋਈ ਨਹੀਂ ਕੁਛ ਵੇਖਦਾ।
ਸਾਡਾ ਕੋਈ ਨਹੀਂ।
ਅਸੀਂ ਨੰਗਿਆਂ ਦੀਆਂ ਵੀਡੀਓ ਪਾਈਆਂ।
ਕਾਨੂੰਨੀ ਅਧਿਕਾਰ ਆ ਇੱਥੇ ਰਹਿਣ ਦਾ ਜੀ।
ਖਾਲੀ ਆ ਹੈਗੀ, ਮੈਂ ਤਾਂ ਖਿਲਾਫ ਨਹੀਂ ਦਿੱਤੀ ਆ, ਸਾਡੀ ਇੱਜ਼ਤ ਕੋਈ ਗੱਲ।
ਬਲ ਮੁੱਲੀ।
ਸਾਡੇ ਨਾਲ ਸਭ ਤੋਂ ਵੱਧ ਜਾਤੀ ਵਿਤਕਰਾ ਕਰਿਆ ਜਾਂਦਾ ਜੀ। ਮੁੜ ਕੇ ਕਿ ਲੋਕ ਕਹਿੰਦੇ ਇਹ ਤਾਂ ਜਾਤੀ ਜਾਤੀ ਹਾਂ ਜਾ- ਜਾਤੀ ਦਾ ਮੁੱਦਾ ਬਣਾ ਲੈਂਦੇ ਆ ਜੀ। ਝੜਾਮਾਂ ਤੋਂ ਬਿਨਾਂ ਸਾਨੂੰ ਗੱਲ ਨਹੀਂ ਕਰਦੇ ਇਹ ਜੀ।
ਜੀ, ਹੁਣ ਫਿਲਹਾਲ ਦਾਰੂ ਕਿੱਥੇ ਵਿਕ ਰਹੀ ਆ?
ਹੁਣ ਫਿਲਹਾਲ ਇਹਨਾਂ ਨੇ ਅੱਜ ਉੱਥੇ ਵਿੱਚ ਹੀ ਚੱਕ ਕੇ ਅੱਜ ਫੇਰ ਇੱਥੇ ਕਰ ਲਈ ਸੀ, ਆਹ ਆਹ ਜਗ੍ਹਾ 'ਚ ਫੇਰ ਕਰ ਲਈ ਆ। ਹੁਣ ਬੰਦ ਕਰ, ਤੁਹਾਨੂੰ ਤੁਹਾਨੂੰ ਵੇਖ ਕੇ ਬੰਦ ਕਰ ਲਿਆ ਜੀ।
ਬੰਦ ਕੀਤਾ ਹੈ ਠੇਕਾ ਤੁਹਾਨੂੰ।
ਦੱਸੋ ਸਾਡਾ ਕੀ।
ਜਿਹੜੇ ਦੋਵੇਂ ਠੇਕੇ ਆ, ਇੱਕ ਪਿੰਡ ਦੇ ਹੀ ਆ?
ਨਹੀਂ ਜੀ, ਇਹ ਹਾਂ ਅਬਲੂ ਅਬ- ਅਬਲੂ ਪਿੰਡ ਦੇ ਆ ਜੀ ਇਹ। ਸਾਡਾ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਜੀ।
ਇਹ ਵੀ ਧੱਕੇ ਨਾਲ ਰੋਕ ਵੀ
ਧੱਕੇ ਨਾਲ ਰੋਕੀ ਜ਼ਮੀਨ ਆ, ਸਾਰਾ ਨਜਾਇਜ਼ ਕਬਜ਼ਾ ਜੀ। ਸਾਡੀ ਹੱਦੋਂ ਗਾਂਹ ਤੱਕ ਬਣਦੀ ਹੈ ਜੀ ਇਹ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਾਡੇ ਇਸ ਪਿੰਡ ਤੋਂ ਠੇਕਾ ਦੂਰ ਚਲਿਆ ਦੂਰ, ਦੋਵੇਂ ਠੇਕੇ ਦੂਰ ਚਲੇ ਜਾਣ ਜੀ। ਸਾ- ਸਾ- ਸਾਡੀ ਪਰੇਸ਼ਾਨੀ ਖਤਮ ਕੀਤੀ ਜਾਵੇ ਪ੍ਰਸ਼ਾਸਨ ਤੋਂ, ਇਹੀ ਮੰਗ ਆ ਸਾਡੀ।
ਹੋਰ ਸਾਡੀ ਕੋਈ
ਚੱਕਿਆ ਕਿਉਂ ਨਹੀਂ ਜਾ ਰਿਹਾ ਠੇਕਾ ਕਾ?
ਚੱਕਿਆ ਜੀ, ਸਿਆਸੀ ਦਬਾਅ ਪੈਂਦਾ ਜੀ। ਉਧਰੋਂ ਇੱਕ ਇੱਕ ਬੰਦਾ ਡਿੰਪੀ ਸਾਹਿਬ ਦਾ ਨਾਂ, ਹਰਦੀਪ ਸਿੰਘ ਡਿੰਪੀ ਸਾਹਿਬ ਦਾ ਨਾਂ ਲੈਂਦਾ, ਕਹਿੰਦਾ ਜ- ਜ- ਅਵਤਾਰ ਸਿੰਘ ਤਾਰੀ। ਉਧਰੋਂ ਜਗਸੀਰ ਮਾਸਟਰ ਦਾ ਨਾਂ ਲੈਂਦਾ, ਐਮਐਲਏ ਭੁੱਚੋ ਹਲਕਾ ਦਾ, ਕਹਿੰਦਾ ਵੀ ਮੇਰੀ ਸਿੱਧੀ ਗੱਲਬਾਤ ਆ ਜੀ। ਉਧਰੋਂ ਆ ਗਗਨਦੀਪ ਸ਼ਰਮਾ ਗਗਨਦੀਪ ਸ਼ਰਮਾ ਨੂੰ ਗੁੰਮਰਾਹ ਕਰ ਲਿਆ ਅਵਤਾ- ਗੁੰਮਰਾਹ ਕਰ ਰਿਹਾ ਅਵਤਾਰ ਸਿੰਘ ਤਾਰੀ। ਉਹਦੇ ਮਗਰ ਲੱਗ ਕੇ ਠੇਕਾ ਕਿਤੇ ਇੱਧਰ ਕਰਾਉਣ ਦਾ ਕਹਿੰਦਾ, ਆਪਣੀ ਮੁੱਛ ਨੀਵੀਂ ਹੋ ਗਈ। ਲੈ ਦੱਸੋ, ਗਰੀਬਾਂ ਨਾਲ ਕਾਹਦੀ ਅਸੀਂ ਇਸ ਗੱਲ ਦੀ ਜਿੱਦ ਆਈਏ? ਸਾਡੀ ਬਰਾਬਰੀ ਕਰਨੀ ਆ, ਅਸੀਂ ਤਾਂ ਟਾਈਮ ਪਾਸ ਕਰਦੇ ਆ ਜੀ।
ਕੋਈ ਐਪਲੀਕੇਸ਼ਨ ਵਗੈਰਾ?
ਐਪਲੀਕੇਸ਼ਨ ਜੀ ਸਭ ਤੋਂ ਵਾਧੂ deputy commissioner Bathinda, deputy commissioner
ਪੁੱਤ ਸੁਣਨੀ ਨਹੀਂ ਦਿੰਦੇ।
Deputy commissioner Muktsar Sahib, S D M Gidderbaha, ਸਭ ਨੂੰ ਮੋਦੀ ਤੱਕ ਦੀਆਂ ਸਾਡੀਆਂ ਐਪਲੀਕੇਸ਼ਨਾਂ ਵਾ। ਤਿੰਨ ਸਾਲ ਹੋ ਗਏ ਪਾਈ ਜਾਂਦੇ ਨੂੰ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਘਰ ਤੁਸੀਂ ਬਾਅਦ ਚੋਂ ਬਣਾਉਂਦੇ ਹੋ, ਪਹਿਲਾਂ ਠੇਕਾ ਸੀ?
ਪਹਿਲਾਂ ਠੇਕਾ ਇਹ ਜੀ ਉਹ ਉਹ ਛੱਪੜ ਤੇ ਸੀਗਾ, ਉਹ ਛੱਪੜ ਦੇ ਉੱਪਰ, ਉਹਦੇ ਤੇ ਖੂਹ ਆ ਉੱਥੇ ਸੀ। ਮੁੜ ਕੇ ਇਹਨਾਂ ਨੇ ਜ਼ਮੀਨ ਜ਼ਮੀਨ ਤੇ ਮੇਰੇ ਪਿੰਡ ਦੀ ਤੇ ਨਜਾਇਜ਼ ਕਬਜ਼ਾ ਕਰਕੇ ਇੱਥੇ ਬਣਾ ਲਿਆ। ਮੇਰੇ ਜ਼ਿਲ੍ਹੇ ਦੀ ਜ਼ਮੀਨ ਆ ਸਾਰੀ ਆ। ਮੇਰਾ ਮੇਰੇ ਪਿੰਡ ਦਾ ਰੋਡ ਆਉਂਦਾ, ਮੇਰੇ ਪਿੰਡ ਦੇ ਪੀ ਡਬਲਯੂ ਡੀ ਮਹਿਕਮਾ ਇਸ ਨੂੰ ਅ, ਪੂਰੇ ਕਾ- ਪੂਰੇ ਕੰਮ ਦੀ ਦੇਖ ਰੇਖ ਉਹ ਕਰਦਾ। ਜੰਗਲਾਤ ਜੰਗਲਾਤ ਵਿਭਾਗ ਵੀ ਮੇਰੇ ਪਿੰਡ ਅ, ਮੁਕਤਸਰ ਜ਼ਿਲ੍ਹੇ ਦਾ ਇਸ ਦੀ ਦੇ ਸਾਰੇ ਦਰਖਤਾਂ ਦੀ ਦੇਖ ਰੇਖ ਕਰਦਾ। ਇੱਥੇ ਦਰਖਤ ਬਣਿਆ ਹੋਇਆ ਸੀ, ਇਹਨਾਂ ਨੇ ਪੱਟ ਕੇ ਉਹਦਾ ਮੁੱਦਾ ਹੀ ਖਤਮ ਕਰ ਦਿੱਤਾ। ਜੰਗਲਾਤ ਵਿਭਾਗ ਨੇ ਇਹਨਾਂ ਨੂੰ ਪੈਸੇ ਪਾਇਆ, ਜੁਰਮਾਨਾ ਪਾਇਆ ਬੰਦਿਆਂ ਨੂੰ, ਆਹ ਦੁਕਾਨਾਂ ਪਾਈਆਂ ਜਿਨ੍ਹਾਂ ਨੇ।
ਨਹੀਂ, ਹੋਰ ਆਵਲੂ ਆਏ ਕਮਾਉਂਦਾ।
ਤੁਹਾਨੂੰ ਪਤਾ ਕਿ ਉਹ ਲਿਖਤੀ 'ਚ ਹੈ ਜਿਹੜਾ ਜੰਗਲਾਤ ਵਿਭਾਗ ਨੇ ਜਿਹੜਾ
ਉਹ ਮੈਡਮ ਭੈਣ ਜੀ ਨਾਲ ਗੱਲ ਹੋਈ ਸੀ, ਉਹਨਾਂ ਨੂੰ ਲਿਖਤੀ ਦੇ ਰੂਪ ਚ ਹੋਊਗਾ, ਰਸੀਦ ਕੱਟੀ ਹੋਣੀ। ਉਹ ਭੈਣ ਜੀ ਬਹੁਤ ਚੰਗੇ ਨੇ ਸਾਡੇ ਪਿੰਡ ਦੇ ਜੀ, ਉਹ ਉਹ ਇਨਸਾਫ ਕਰਦੇ ਨੇ, ਸੱਚ ਸੱਚੇ ਬੰਦੇ ਨੇ ਜੀ।
ਠੀਕ ਹੈ।
ਹਾਂਜੀ।
ਹੁਣ ਕੀ ਕਹਿ ਕੇ ਗਏ ਆ? ਤੁਸੀਂ ਧਰਨਾ ਚੱਕ ਰਹੇ ਹੋ ਹੁਣ?
ਹਾਂਜੀ, ਹੁਣ ਅਸੀਂ ਸੰਕੇਤ ਦ- ਦਿੱਤਾ ਹੋਇਆ ਸਰਕਾਰ ਨੂੰ ਵੀ ਸਾਡੇ ਆਉਣ ਵਾਲੀ ਛੱਬੀ ਤਰੀਕ ਨੂੰ ਇੱਥੋਂ ਤੱਕ ਸਾਡਾ ਖਤਮ ਹੋਣਾ ਚਾਹੀਦਾ ਜੀ, ਨਹੀਂ ਤਾਂ ਇੱਥੇ ਬਹੁਤ ਵੱਡਾ protest protest ਹੋਊਗਾ ਜੀ।
ਇਸ ਤੋਂ ਪਹਿਲਾਂ ਮਾਤਾ ਟੈਂਕੀ ਤੇ ਚੜੀ ਹੈ, ਕੀ ਕੋਈ ਸ਼ਾਸਨ ਪ੍ਰਸ਼ਾਸਨ ਦੇ ਨਾਲ ਗੱਲ ਹੋਈ?
ਹਾਂਜੀ, ਪ੍ਰਸ਼ਾਸਨ ਦੇ ਨਾਲ ਅ, ਗ- ਗੜੀ ਐਸਸੀ ਕਮਿਸ਼ਨ ਸਰਦਾਰ ਗੜੀ ਸਾਹਿਬ ਨਾਲ ਗੱਲ, ਉਹਨੇ ਸਾਨੂੰ ਭਰੋਸਾ ਦਿਵਾਇਆ ਵੀ ਆਉਣ ਵਾਲੀ ਛੱਬੀ ਤਰੀਕ ਤੱਕ ਤੁਹਾਡਾ ਅਸੀਂ ਹੱਲ ਕਰਾਂਗੇ।
ਨਹੀਂ, ਜਸਵੀਰ ਗੜੀ ਨਾਲ ਗੱਲਬਾਤ ਹੋਈ ਹੈ?
ਹਾਂ, ਜਸਵੀਰ ਗੜੀ ਨਾਲ ਗੱਲਬਾਤ ਸਰ। ਪ੍ਰਧਾਨ ਸਾਹਿਬ ਪ੍ਰਧਾ ਪ੍ਰਧਾਨ ਗੁਰ- ਗੁਰਤੇਜ ਸਿੰਘ ਜੋਧਪੁਰ ਦੇ ਜ਼ਰੀਏ ਗੱਲ ਹੋਈ ਸਾਡੀ ਉਹਨਾਂ ਨਾਲ।
ਤਾਂ ਉਹਨਾਂ ਨਾਲ ਗੱਲਬਾਤ ਕਿਹਦੇ ਜ਼ਰੀਏ ਹੋਈ ਤੁਹਾਡੀ? ਕਿਸੇ ਦੇ ਜ਼ਰੀਏ ਹੋਈ ਜਾਂ ਫੋਨ ਤੇ ਹੋਈ ਤੁਹਾਡੀ ਗੱਲ?
ਹਾਂਜੀ ਹਾਂਜੀ, ਉਹਨਾਂ ਨਾਲ ਫੋਨ ਤੇ ਹੋਈ ਗੱਲਬਾਤ।
ਕੀ ਕਹਿੰਦੇ?
ਕਹਿੰਦੇ ਜੀ ਤੁਹਾਨੂੰ ਆਉਣ ਵਾਲੀ ਛੱਬੀ ਤਰੀਕ ਤੱਕ ਇਸ ਮਸਲੇ ਦਾ ਹੱਲ ਤੁਹਾਡੇ ਦਾ ਕਰਕੇ ਦੇਵਾਂਗੇ ਜੀ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ ਜੀ, ਸਰਪੰਚ ਸਾਹਿਬ ਬੋਲ ਰਹੇ ਹੋ ਗਗਨਦੀਪ ਜੀ?
ਹਾਂਜੀ।
ਅ, ਬਾਈ ਜੀ ਮੈਂ ਸੁਖਪ੍ਰੀਤ ਮੌੜ ਗੱਲ ਕਰ ਰਿਹਾ ਜੀ, ਸੰਘਰਸ਼ ਦਾ ਸਟਰਗਲ ਤੋਂ ਪੱਤਰਕਾਰ।
ਹਾਂਜੀ।
ਅ, ਬਾਈ ਜੀ ਤੁਹਾਡੇ ਪਿੰਡ ਦਾ ਨਾ ਇੱਕ ਮਸਲਾ, ਇੱਕ ਮਾਤਾ ਆਹ ਟੈਂਕੀ ਤੇ ਚੜ੍ਹ ਗਏ ਸੀਗੇ ਤੇ ਉਹ ਠੇਕੇ ਦਾ ਰੌਲਾ, ਕੀ ਮਸਲਾ ਜੀ?
ਹੂੰ।
ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਪਿੰਡ ਦੇ ਵਿੱਚ ਧੱਕੇ ਨਾਲ ਠੇਕਾ ਲੈ ਕੇ ਆ ਰਹੇ ਹੋ।
ਬਾਈ ਜੀ, ਮੇਰੀ ਉਮਰ ਤੀਹ ਸਾਲ ਹੈ। ਮੇਰਾ ਨਾਂ ਗਗਨਦੀਪ ਸ਼ਰਮਾ ਸਰਪੰਚ ਹੈ।
ਹਾਂਜੀ।
ਮੈਂ ਇਸ ਵਾਰੀ ਛੇ ਮਹੀਨੇ ਅਕਤੂਬਰ ਪੰਦਰਾਂ ਅਕਤੂਬਰ ਨੂੰ ਮੈਂ ਬਣਿਆ।
ਹਾਂਜੀ।
ਠੇਕਾ ਅੱਜ ਤੋਂ ਮੈਨੂੰ ਲੱਗਦਾ ਚਾਲੀ ਪੰਤਾਲੀ ਸਾਲ ਪਹਿਲਾਂ ਦਾ ਜੀ।
ਅੱਛਾ।
ਉਹ ਮੈਂ ਠੇਕਾ ਕਿਵੇਂ ਲਿਆਇਆ ਬਾਈ ਜੀ?
ਹੂੰ ਉਹ ਕਹਿੰਦੇ ਵੀ ਸਾਡੀ ਪਹਿਲਾਂ ਠੇਕੇ ਨਾਲ ਐਡਜਸਟਮੈਂਟ ਹੋ ਗਈ ਸੀ, ਉਹ ਪਰਾਂ ਲੈ ਗਏ ਸੀ, ਤੁਹਾਡੇ ਕਹਿਣ ਤੇ ਦੁਬਾਰਾ ਫੇਰ ਉੱਥੇ ਹੀ ਲਿਆਂਦਾ ਜਿੱਥੇ ਪਹਿਲਾਂ ਸੀ।
ਐਡਜਸਟਮੈਂਟ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਮੇਰੀ ਗੱਲ ਸੁਣੋ ਧਿਆਨ ਨਾਲ, ਮੇਰਾ ਬਿਆਨ ਰਿਕਾਰਡ ਕਰ ਲਓ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹਾਂ, ਪਤਾ ਕੀ ਹੈ ਜੀ, ਜਿਹੜਾ ਠੇਕਾ ਹੈ, ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕਿਹਾ ਵੀ ਜਿੱਥੇ ਵੀ ਤੁਸੀਂ ਲੈ ਕੇ ਜਾਣਾ ਚਾਹੋ ਮੈਨੂੰ, ਮੈਂ ਤੁਹਾਡੇ ਦੇ ਨਾਲ ਹਾਂ।
ਹਾਂਜੀ। ਨਹੀਂ, ਰਿਕਾਰਡ ਕਰਨਾ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀ ਬਈ ਉਹ ਤਾਂ ਅਸੀਂ। ਹੂੰ।
ਇਹਨਾਂ ਨੇ ਬਿਲਕੁਲ ਉੱਥੇ ਬੇਬੁਨਿਆਦ ਗੱਲਾਂ ਕਹੀਆਂ ਹਨਾ, ਟੈਂਕੀ ਤੇ ਚੜ੍ਹ ਗਏ, ਉੱਥੇ ਚੜ੍ਹ ਗਏ, ਆਖੇ ਜੀ ਫਲਾਨਾ ਸਰਪੰਚ ਫਲਾਨਾ ਕਰਦਾ।
ਹੂੰ।
ਦੇਖੋ, ਮੈਨੂੰ ਦੂਜੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਹੈ।
ਹੂੰ।
ਉਹ ਮਾਤਾ ਜੀ ਹੈ, ਠੀਕ ਹੈ, ਉਹ ਕਹੀ ਜਾਂਦੇ ਆ, ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਕਈ ਵਾਰੀ ਕੋਈ ਗੱਲ ਕਹਿ ਦਿੰਦਾ, ਮਗਰ ਲੱਗ ਕੇ ਅਗਲਾ ਚੱਲ ਪੈਂਦਾ ਹਨਾ।
ਹੂੰ।
ਮੈਂ ਇਹਨਾਂ ਨੂੰ ਉਸ ਦਿਨ ਵੀ ਇਹੀ ਗੱਲ ਗੱਲ ਕਹੀ ਸੀ। ਅੱਜ ਤੋਂ ਪਹਿਲਾਂ ਵੀ ਤਿੰਨ ਚਾਰ ਦਿਨ ਪਹਿਲਾਂ ਮੈਨੂੰ ਆਰ ਐਮ ਬੀ ਟੈਲੀਵਿਜ਼ਨ ਵਾਲਾ ਆਇਆ ਸੀ, ਮੈਂ ਉਸ ਦਿਨ ਵੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਕਿਹਾ ਜੀ ਮੈਂ ਵੀ ਦੱਸੋ ਕਿੱਥੇ ਜਾਣਾ ਹੈ ਜੀ, ਤੁਸੀਂ ਮੈਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿਓ, ਮੈਂ ਤੁਹਾਡੇ ਨਾਲ ਚੱਲਦਾ, ਠੇਕਾ ਆਪਾਂ ਇਸ ਸਾਰੀ ਸੜਕ ਤੋਂ ਸਕੂਲ 'ਚ ਚੁਕਾਉਂਦੇ ਹਾਂ।
ਹੂੰ।
ਫਿਰ ਉਸ ਤੋਂ ਬਾਅਦ ਹੀ ਇਹਨਾਂ ਦਾ ਇੱਕ ਚੜ੍ਹਤਾ ਸਰਪੰਚ ਹੈ ਜੀ ਕੋਟਲੀ ਤੋਂ, ਠੀਕ ਹੈ ਜੀ, ਉਹਨਾਂ ਨਾਲ ਗੱਲ ਉਹ ਜਦੋਂ ਹੋਈ, ਅਸੀਂ ਕਿਹਾ ਵੀ ਚਲੋ ਉਹਨਾਂ ਪਿੰਡ ਦਾ ਮੁਖੀ ਉਹੀ ਹੁੰਦਾ ਨਾ, ਅਸੀਂ ਮੀਡੀਆ 'ਤੇ ਜਾਣਾ ਬਾਹਲਾ ਚੰਗਾ ਨਹੀਂ ਸਮਝਦੇ, ਕਿਉਂਕਿ ਜੇ ਕਿਸੇ ਬਾਰੇ ਆਪਾਂ ਝੂਠੀਆਂ ਗੱਲਾਂ ਕਹੀਏ ਨਾ, ਉਹਦਾ ਅਕਸ ਖਰਾਬ ਹੁੰਦਾ ਜੀ।
ਹੂੰ। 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 ਹੂੰ।
ਠੀਕ ਹੈ, ਅੱਜ ਇਹਨਾਂ ਨੇ ਬੇਬੁਨਿਆਦ ਉੱਥੇ ਗੱਲਾਂ ਕਹੀਆਂ, ਚਲੋ ਸੋਸ਼ਲ ਮੀਡੀਆ ਦਾ ਟ੍ਰੈਂਡ ਹੈ ਜੀ, ਇਹਨਾਂ ਨੇ ਆਪਣੀਆਂ ਗੱਲਾਂ ਕਰਨੀਆਂ।
ਜੀ।
ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ ਕੋਟਲੀ ਵਾਲੇ ਸਰਪੰਚ ਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਆਪਦੀ ਸੜਕ ਦੇ ਉੱਪਰੋਂ ਠੇਕਾ ਚੁਕਾ, ਠੀਕ ਹੈ।
ਹੂੰ।
ਅਸੀਂ ਜੀ ਕੱਲ੍ਹ ਨੂੰ ਜਿਹੜਾ ਵੀ ਸਾਤੋਂ ਕਾਰਵਾਈ ਹੋਈ, ਅਸੀਂ ਕਹਿੰਦੇ ਹਾਂ ਵੀ ਇਹ ਸੜਕ 'ਤੇ ਅਸੀਂ ਆਪਦਾ ਠੇਕਾ ਰਹਿਣ ਨਹੀਂ ਦੇਣਾ, ਠੀਕ ਹੈ।
ਹੂੰ ਮਤਲਬ ਤੁਸੀਂ ਆਪਦੀ ਪੰਚਾਇਤ ਵੱਲੋਂ ਕ- ਸਹਿਮਤ ਹੋ ਇਸ ਗੱਲ ਨਾਲ ਵੀ ਠੇਕਾ ਚੱਕਿਆ ਜਾਣਾ ਚਾਹੀਦਾ?
ਬਾਈ ਜੀ, ਜਦੋਂ ਇਹ ਮੇਰੇ ਕੋਲੇ ਘਰੇ ਆਏ ਸੀ ਨਾ ਪੰਜ ਸੱਤ ਦਿਨ ਪਹਿਲਾਂ, ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਹੁਣ ਇਹ ਮਤਲਬ ਕਿਵੇਂ ਪਤਾ ਨਹੀਂ ਗੁੰਮਰਾਹ ਹੋਏ ਆ, ਕੀ ਹੋਇਆ ਇਹਨਾਂ ਨੂੰ ਵੀ ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ।
ਹੂੰ।
ਮੇਰੇ ਕੋਲੇ ਮੌਕੇ ਦੇ ਉਹ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਦੇ ਸਾਹਮਣੇ ਮੈਂ ਇਹ ਗੱਲ ਕਹੀ ਵੀ ਤੁਸੀਂ ਮੈਨੂੰ ਲਿਖਤੀ ਰੂਪ 'ਚ ਦਿਓ ਜੀ, ਠੇਕਾ ਹੀ ਕਿਉਂ ਉੱਥੇ ਲਾਲ ਲੱਗਦੇ ਹਾਤੇ ਵੀ ਜਗਾਏ ਜਾਣ, ਠੀਕ ਹੈ।
ਹੂੰ। ਹੂੰ।
ਉਹ ਮੇਰੇ ਕੋਲੇ ਗਵਾਹ ਵੀ ਮੌਜੂਦ ਨੇ, ਜੇ ਤੁਸੀਂ ਕਹੋ ਤਾਂ ਮੈਨੂੰ ਦੁਬਾਰਾ ਟੈਲੀਫੋਨ ਕਰ ਲਿਓ, ਮੈਂ ਤੁਹਾਨੂੰ ਗਵਾਹਾਂ ਦੇ ਵੀਡੀਓਗ੍ਰਾਫੀ ਰਾਹੀਂ ਵੀ ਤੁਹਾਨੂੰ ਉਹਨਾਂ ਦੇ ਬਿਆਨ ਸੁਣਾ ਸਕਦਾ।
ਜੀ।
ਮੇਰੇ ਕੋਲੇ ਇਹ ਸਾਰਾ ਕੁਛ ਆਪਦੇ ਕੋਲੇ ਹੈਗਾ ਜੀ। ਤੇ ਕਿਉਂਕਿ ਹਾਂਜੀ।
ਠੀਕ ਆ। ਹਾਂਜੀ, ਠੀਕ ਹੈ ਸਰਪੰਚ ਸਾਹਿਬ, ਅ, ਧੰਨਵਾਦ ਜੀ ਤੁਹਾਡਾ ਪੱਖ ਰਿਕਾਰਡ ਕਰਕੇ ਤੇ ਚਲਾਉਣਾ ਜੀ ਚੈਨਲ ਦੇ ਉੱਪਰ।
ਜ਼ਰੂਰ ਜ਼ਰੂਰ ਬਾਈ ਜੀ, ਚਲਾਓ ਚਲਾਓ।
ਠੀਕ ਹੈ ਜੀ।